ਆਮ ਆਦਮੀ ਪਾਰਟੀ ਜਿੰਦਾਬਾਦ, ਮੈਡਮ ਨੀਨਾ ਮਿੱਤਲ ਜਿੰਦਾਬਾਦ।
ਥੋੜੇ ਸਾਹਮਣੇ ਹੋ ਗਏ।
ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਐਮਐਲਏ ਨੀਨਾ ਮਿੱਤਲ ਜਿੰਦਾਬਾਦ, ਐਮਐਲਏ ਨੀਨਾ ਮਿੱਤਲ ਜਿੰਦਾਬਾਦ।
ਤੁਸੀਂ ਐਮਸੀ ਸਾਹਿਬ
ਬੋਲੇ ਸੋ ਨਿਹਾਲ। ਮੈਡਮ ਨੀਨਾ ਮਿੱਤਲ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਮੈਡਮ ਨੀਨਾ ਮਿੱਤਲ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਮੈਡਮ ਨੀਨਾ ਮਿੱਤਲ ਜਿੰਦਾਬਾਦ।
ਸਤਿਕਾਰਯੋਗ ਸਾਡੇ ਅੱਜ ਦੇ ਮੁੱਖ ਮਹਿਮਾਨ ਸਾਡੇ ਐਮਐਲਏ ਭੈਣ ਨੀਨਾ ਮਿੱਤਲ ਜੀ, ਉਹਨਾਂ
ਪਾਉਂਦੇ ਆ। ਜਦੋਂ ਛੋਟੀਆਂ ਇਲੈਕਸ਼ਨਾਂ ਹੁੰਦੀਆਂ, ਉੱਥੇ ਸਭ ਤੋਂ ਵੱਡੀ ਸਮੱਸਿਆ ਇਹ ਹੁੰਦੀ ਹੈ ਕਿ ਇਹ ਲੋਕਾਂ ਦੀ ਵੋਟ ਤਾਂ ਬਣੀ ਹੋਈ ਹੈ ਰਾਜਪੁਰਾ ਕੰਸਟੀਚੁਐਂਸੀ, ਚਾਹੇ ਪਿੰਡ ਦੀ ਹੋਵੇ ਜੀ। ਰਾਜਪੁਰਾ ਦੀ ਇੱਥੇ ਵੀ ਹੈ ਤੇ ਉੱਥੇ ਵੀ ਹੈਗੀ ਆ, ਵੋਟਾਂ ਪਿੰਡ ਦੀਆਂ ਹੈਗੀਆਂ ਨੇ, ਪਰ ਲੇਕਿਨ ਜਦੋਂ ਐਮਐਲਏ
ਕੁੱਬੜ ਜ਼ਰੂਰ ਹੈਗੀ ਸੀ ਕਿ ਤੁਸੀਂ ਆਪ ਜੀ ਨੇ ਆਪ ਖੁਦ ਹੈਡੇਕ ਲੈ ਕੇ ਉਸ ਗਲੀ ਨੂੰ ਪੱਕਾ ਕਰਵਾਇਆ। ਅੱਜ ਇਹ ਸਮੱਸਿਆ ਇਸ ਕਲੋਨੀ ਬਾਰੇ ਮੈਂ ਦੱਸਣਾ ਚਾਹੁੰਦਾ ਭੈਣ ਜੀ, ਇਹ ਗਗਨ ਵਿਹਾਰ ਦੋ ਵੱਜਦਾ, ਇਹ ਬਾਬਾ ਦੀਪ ਸਿੰਘ ਕਲੋਨੀ ਬੈਕ ਸਾਈਡ ਔਰ ਇੱਕ ਪਿੱਛੇ ਗਗਨ ਵਿਹਾਰ ਤਿੰਨ ਹੈਗੀ ਆ। ਉੱਥੇ ਸਭ ਤੋਂ ਵੱਡੀ ਸਮੱਸਿਆ ਇਹ ਹੈਗੀ ਆ ਕਿ
ਆਓ ਆਪਾਂ ਮਿਲ ਕੇ ਸਾਰੇ ਫਤਿਹ ਦੀ ਸਾਂਝ ਬੁਲਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਮੰਚ ਤੇ ਬੈਠੇ ਆਪਣੇ ਵਾਰਡ ਦੇ ਐਮਸੀ ਸਾਹਿਬ ਦੀਪਕ ਸ਼ਰਮਾ ਜੀ, ਸਾਡੇ ਰੋਮੀ ਵੀਰ, ਸਾਡੇ ਜੈਲਦਾਰ ਜੀ, ਸਾਡੇ ਯੂਥ ਪ੍ਰਧਾਨ ਬੋਵਾ ਜੀ ਤੇ ਇੱਧਰ ਬੈਠੇ ਸਾਡਾ ਬਿੰਦਰ ਵੀਰ ਤੇ ਧਰਮਿੰਦਰ ਜੀ ਤੇ ਬਾਕੀ ਹੋਰ ਵੀ ਸਾਡੇ ਸਾਰੇ ਸਾਥੀ ਜੋ ਅੱਜ ਇੱਥੇ ਆਏ ਨੇ, ਉਹ ਸਾਰੇ ਇਸ ਕਰਕੇ ਆਏ ਨੇ ਕਿ ਤੁਹਾਡੀਆਂ ਜੇ ਕੋਈ ਪ੍ਰੋਬਲਮ ਹੈਗੀਆਂ, ਸਾਨੂੰ ਉਹਨਾਂ ਬਾਰੇ ਪਤੇ ਤੇ ਪਤਾ ਲੱਗੇ ਤੇ ਅਸੀਂ ਕੰਮ ਕਰੀਏ। ਰਿਤੇਸ਼ ਬੰਸਲ ਜੀ ਸਪੈਸ਼ਲ ਤੌਰ ਤੇ ਆਏ ਨੇ ਕਿਉਂਕਿ ਉਹ ਮਿਊਨਿਸਪੈਲਿਟੀ ਦੇਖਦੇ ਨੇ। ਸਾਡੇ ਨਾਲ ਈਓ ਸਾਹਿਬ ਵੀ ਆਏ ਨੇ, ਜੇਈ ਸਾਹਿਬ, ਇਹਨਾਂ ਦੀ ਟੀਮ ਵੀ ਆਈ ਹੈ ਕਿ ਜੇਕਰ ਕੋਈ ਵਾਰਡ ਵਾਸੀ ਨਵਾਂ ਕੰਮ ਕਹਿੰਦਾ ਹੈ ਤਾਂ ਸਾਡਾ ਨਾਲ ਦੀ ਨਾਲ ਨੋਟ ਹੋ ਜਾਏ ਕਿ ਕੀ ਕੰਮ ਕਰਵਾਉਣਾ।
ਤੇ ਇੱਕ ਸਾਡੇ ਕੋਲ ਨੌਜਵਾਨਾਂ ਦੀ ਟੀਮ ਪਹੁੰਚੀ ਹੋਈ ਆ, ਆਸ਼ੂ ਕੁਮਾਰ, ਆਸ਼ੂ ਸਿੰਘ ਜੀ, ਪਲੀਜ਼ ਆਪਣੀ ਆਜੋ, ਮਰਦ ਸਨਮਾਨ ਕਰਦੀ ਆ, ਆਜੋ ਜੀ, ਆਜੋ। ਸਾਡੇ ਸ੍ਰੀ ਅਕਾਲ।
ਕਿਹੜੀ ਪਾਸ ਨਹੀਂ ਉਹ ਜਿਹੜੇ ਸਾਡੇ ਵਾਲੀ ਗਲੀ ਹੈ, ਦੂਜੀ ਪਾਸ ਨਹੀਂ
ਸਾਡੇ ਤੇ
ਜਿਹੜੀ ਪਾਸ।
ਸੋ ਹੁਣ ਸਾਡੇ ਕੋਲ ਬਾਬਾ ਦੀਪ ਸਿੰਘ ਕਲੋਨੀ ਗੁਰ- ਜ਼ੋਰਾਵਰ ਸਿੰਘ ਸੈਣੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਵੀ ਬੋਲੇ ਸੋ। ਸੋ ਬੇਨਤੀ ਹੈ ਕਿ ਠੰਡਿਆਂ ਦਾ
ਬਿਲਕੁਲ ਜੀ, ਅੱਜ ਅਸੀਂ ਇੱਥੇ ਵਾਰਡ ਨੰਬਰ ਇੱਕ ਦੀ ਇੱਕ ਸੜਕ ਦਾ ਉਦਘਾਟਨ ਕਰਨ ਆਏ ਹਾਂ, ਸ਼ੁਰੂਆਤ ਕਰਨ ਆਏ ਹਾਂ ਸੜਕ ਦੀ। ਸੜਕਾਂ ਦਾ ਬਹੁਤ ਬੁਰਾ ਹਾਲ ਹੈ, ਜਿਵੇਂ ਕਹਿੰਦੇ ਵੀ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਇੱਧਰ ਸੜਕਾਂ ਨਹੀਂ ਬਣੀਆਂ ਸੀ। ਵੈਸੇ ਅਸੀਂ ਵਾਰਡ ਨੰਬਰ ਇੱਕ ਦੀਆਂ ਅ, ਦੀਪਕ ਸ਼ਰਮਾ ਜੀ ਜਿੱਥੋਂ ਦੇ ਐਮਸੀ ਨੇ, ਇਹਨਾਂ ਨੇ ਜੋ ਜੋ ਸਾਨੂੰ ਸੜਕਾਂ ਲਿਖਵਾਈਆਂ, ਤਕਰੀਬਨ ਸਾਰੀਆਂ ਸੜਕਾਂ ਕਲੀਅਰ ਹੋ ਚੁੱਕੀਆਂ ਨੇ। ਵਾਰਡ ਨੰਬਰ ਇੱਕ ਦੇ ਮੈਂ ਇਹ ਕਹੂੰਗੀ ਨੱਬੇ ਪਰਸੈਂਟ ਕੰਮ ਹੋ ਚੁੱਕੇ ਨੇ। ਅੱਜ ਰੋਮੀ ਵੀਰ ਨੇ ਸਾਨੂੰ ਇਹ ਸੜਕ ਧਿਆਨ 'ਚ ਲਿਆਂਦੀ ਸੀਗੀ, ਅੱਜ ਉਸ ਦੀ ਅਸੀਂ ਸ਼ੁਰੂਆਤ ਕਰਨ ਆਏ ਹਾਂ। ਔਰ ਮੈਂ ਵਾਰਡ ਨੰਬਰ ਇੱਕ ਦੇ ਵਾਸੀਆਂ ਨੂੰ ਇਹ ਕਹਿੰਦੀ ਹਾਂ ਕਿ ਕੋਈ ਵੀ ਕੰਮ ਇਹੋ ਜਿਹਾ ਨਹੀਂ ਰਹੂਗਾ, ਬਲਕਿ ਏਕਤਾ ਕਲੋਨੀ ਦਾ ਜਦੋਂ ਸਾਨੂੰ ਪਤਾ ਲੱਗਿਆ ਉਦੋਂ ਜ਼ਿਆਦਾ ਬੁਰਾ ਹਾਲ ਸੀਗਾ, ਸਭ ਤੋਂ ਪਹਿਲਾਂ ਉੱਥੋਂ ਸ਼ੁਰੂਆਤ ਕਰਾਇਆ। ਈਵਨ ਕਿ ਉੱਧਰ ਅਸੀਂ ਪੰਜ ਟਰਾਂਸਫਰ ਵੀ ਟਰਾਂਸਫਾਰਮਰ ਵੀ ਲਵਾ ਚੁੱਕੇ ਹਾਂ। ਇੱਥੇ ਵੀ ਮੈਂ ਵਾਰਡ ਵਾਸੀਆਂ ਨੂੰ ਕਿਹਾ, ਜੇ ਤੁਹਾਨੂੰ ਕੋਈ ਬਿਜਲੀ ਦੀ ਦਿੱਕਤ ਹੈ, ਟਰਾਂਸਫਾਰਮਰ ਦੀ ਦਿੱਕਤ ਹੈ, ਸਾਨੂੰ ਦੱਸੋ, ਅਸੀਂ ਨਾਲ ਦੀ ਨਾਲ ਉਹਨੂੰ ਵੀ ਹੱਲ ਕਰਵਾਵਾਂਗੇ, ਕਿਉਂਕਿ ਆਮ ਆਦਮੀ ਪਾਰਟੀ ਕੰਮ ਕਰਨ ਆਈ ਹੈ ਔਰ ਕੰਮ ਕਰ ਰਹੀ ਹੈ। ਸਵੇਰੇ ਵੀ ਅਸੀਂ ਚੌਵੀ ਨੰਬਰ ਵਾਰਡ ਦੀ ਸੜਕਾਂ ਦਾ ਉਦਘਾ- ਅ, ਸ਼ੁਰੂਆਤ ਕਰਕੇ ਆਏ ਸੀ ਤੇ ਹੋਰ ਵੀ ਅ, ਹੁਣ ਇਸ ਤੋਂ ਬਾਅਦ ਵੀ ਅਸੀਂ ਇੱਕ ਦੋ ਪ੍ਰੋਗਰਾਮ 'ਚ ਜਾਣਾ ਹੈ। ਰੋਜ਼ ਦੋ ਚਾਰ ਸੜਕਾਂ ਦਾ ਉਦਘਾਟਨ ਕਰਾਂਗੇ। ਇਸ ਤੋਂ ਬਾਅਦ ਖੇੜੇ ਕੋਲੇ, ਪੁਰਾਣੇ ਰਾਜਪੁਰੇ ਖੇੜੇ ਕੋਲੇ ਵਾਰਡ ਨੰਬਰ ਤੀਹ 'ਚ ਅਸੀਂ ਇੱਕ ਟਿਊਬਵੈੱਲ ਦੀ ਸ਼ੁਰੂਆਤ ਕਰਵਾਉਣ ਜਾ ਰਹੇ ਹਾਂ, ਕਿਉਂਕਿ ਜਿਹੜੀ ਪੁਰਾਣੇ ਰਾਜਪੁਰੇ 'ਚ ਪਾਣੀ ਦੀ ਦਿੱਕਤ ਸੀ, ਉਹਦੇ ਨਾਲ ਉਹ ਸਾਰੀ ਦਿੱਕਤ ਖਤਮ ਹੋ ਚੁੱਕੀ। ਤੇ ਤਕਰੀਬਨ ਅ, ਮਹੀਨੇ ਡੇਢ ਮਹੀਨੇ 'ਚ ਪੰਜ ਟਿਊਬਵੈੱਲ ਅਸੀਂ ਰਾਜਪੁਰਾ ਵਿੱਚ ਲਵਾ ਰਹੇ ਹਾਂ, ਜਿਹੜੀ ਕਿ ਹ- ਵੱਖ-ਵੱਖ ਕੋਨਿਆਂ 'ਚ, ਤੇ ਉਹਦੇ ਨਾਲ ਰਾਜਪੁਰੇ ਦੇ ਪਾਣੀ ਦੀ ਜਿਹੜੀ ਕਿੱਲਤ ਹੋ ਜਾਂਦੀ ਸੀ, ਉਹ ਸਾਰੀ ਦੂਰ ਹੋ ਚੁੱਕੀ।
ਸਰ, ਆਪਣਾ ਨਾਮ ਦੱਸੋ ਜੀ।
ਮੈਂ ਜਤਿੰਦਰ ਸਿੰਘ ਰੋਮੀ।
ਸਰ, ਮੈਡਮ ਆਏ ਸੀਗੇ ਨੀਨਾ ਮਿੱਤਲ ਜੀ, ਠੀਕ ਹੈ, ਪ੍ਰੋਗਰਾਮ ਸੀ ਅੱਜ, ਜਾਣਕਾਰੀ।
ਹਾਂਜੀ, ਹਾਂਜੀ। ਅੱਜ ਭੈਣ ਨੀਨਾ ਮਿੱਤਲ ਜੀ ਸਾਡੇ ਵਾਰਡ ਦੇ ਵਿੱਚ ਆਏ ਸੀਗੇ।
ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਛੋਟੇ ਜਿਹੇ ਹੋਕੇ ਤੇ ਸਾਡੀ ਜਿਹੜੀ ਗਲੀ ਹੈਗੀ ਆ, ਇਹ ਬੜੇ ਕਾਫੀ ਚਿਰ ਤੋਂ ਕੱਚੀ ਲਟਕਦੀ ਆ ਰਹੀ ਸੀਗੀ। ਇੱਕ ਨੌਲੇਜ ਦੇ ਵਿੱਚ ਉਹਨਾਂ ਦੇ ਵਿੱਚ ਪਾਇਆ ਕਿ ਬਹੁਤ ਦੇਰ ਤੋਂ ਇਹ ਗਲੀ ਜਿਹੜੀ ਆ ਕੱਚੀ ਹੈਗੀ ਆ, ਜਦੋਂ ਬਾਰਿਸ਼ ਪੈਂਦੀ ਆ ਤਾਂ ਜਮਾਂ ਹੀ ਰਸਤਾ ਖਰਾਬ ਹੋ ਜਾਂਦਾ। ਤਾਂ ਵਿਦਇਨ ਡੇਢ ਮਹੀਨੇ ਦੇ ਇਹਦੇ ਵਿੱਚ ਟੈਂਡਰ ਕਰਵਾਇਆ ਮੈਡਮ ਜੀ ਨੇ, ਇਹਦੇ ਵਿੱਚ ਪਾਸ ਕਰਾਈ, ਇਸ ਦੇ ਵਿੱਚ ਅੱਜ ਮੈਡਮ ਜੀ ਆਪ ਉਦਘਾਟਨ ਕਰਕੇ ਗਏ ਆ ਵੀ ਵਿਸ਼ਵਾਸ ਵੀ ਦਵਾ ਕੇ ਗਏ ਆ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਗਲੀ ਜਿਹੜੀ ਇੰਟਰਲਾਕ ਟਾਈਲ ਨਾਲ ਪੱਕੀ ਕਰ ਦਿੱਤੀ ਆ।
ਕੀ ਕਹਿਣਾ ਚਾਹੁੰਦੇ ਹੋ ਆਪਣੇ ਮੁਹੱਲੇ ਵਾਸੀਆਂ ਨੂੰ, ਜਿੱਦਾਂ ਮੈਡਮ ਆਏ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਚਾਹੁੰਦਾ ਕਿ ਸਾਰੇ ਜਿੰਨੇ ਵੀ ਮੇਰੇ ਮੁਹੱਲੇ ਵਾਸੀ ਆ, ਬੇਨਤੀ ਉਹਨਾਂ ਨੂੰ ਕਰਦਾ ਕਿ ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਐਮ ਐਲ ਏ ਨੀਨਾ ਮਿੱਤਲ ਜੀ ਦਾ ਸਾਥ ਦਈਏ, ਪੰਜਾਬ ਸਰਕਾਰ ਦਾ ਸਾਥ ਦਈਏ। ਆਪਣੇ ਜਿਹੜੇ ਰੁਕੇ ਹੋਏ ਜਿਹੜੇ ਕਾਰਜ ਹੈਗੇ ਆ ਡਿਵੈਲਪਮੈਂਟ ਦੇ, ਚਾਹੇ ਕੋਈ ਵੀ ਹੈਗਾ, ਕਿਸੇ ਵੀ ਫੀਲਡ ਦਾ ਹੈਗੇ, ਉਹਨੂੰ ਆਪਾਂ ਪੰਜਾਬ ਸਰਕਾਰ ਦੇ ਧਿਆਨ ਗੋਚਰ ਲਿਆ ਕੇ ਐਮ ਐਲ ਏ ਤੋਂ ਕੰਮ ਵੱਧ ਤੋਂ ਵੱਧ ਜਿਹੜਾ ਕਰਵਾਈਏ, ਤਾਂ ਜੋ ਜਿਹੜੀ ਆਪਣਾ ਮੁਹੱਲਾ ਵਾਰਡ ਹੈਗੀ ਆ ਜਿਹੜੀ ਵੈਸੇ ਵੀ ਇੱਕ ਨੰਬਰ ਵਾਰਡ ਹੈਗੀ ਆ ਔਰ ਆਪਾਂ ਚਾਹੁੰਦੇ ਵੀ ਹੈਗੀ ਆ ਇੱਕ ਨੰਬਰ ਹੀ ਵਾਰਡ ਆ। ਇੱਕ ਇੱਦਾਂ ਵੀ ਸੀਗਾ ਜੀ, ਦੇਖੋ ਮੈਡਮ ਜੀ ਜਦੋਂ ਆਏ ਸੀਗੇ, ਆਉਣੇ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਜਿਹੜਾ ਵਾਰਡ ਨੰਬਰ ਗਗਨ ਵਿਹਾਰ ਥ੍ਰੀ ਹੈਗਾ, ਉੱਥੇ ਵੀ ਬਹੁਤ ਸਾਰਾ ਸੀਵਰੇਜ ਪੈਣੇ ਨੂੰ ਆ, ਉਹ ਵੀ ਗਲੀਆਂ ਜਿਹੜੀਆਂ ਟੈਂਡਰ ਦੇ ਵਿੱਚ ਲਿਆਂਦੀਆਂ ਗਈਆਂ ਨੇ। ਇਸ ਤੋਂ ਇਲਾਵਾ ਕਈ ਟਰਾਂਸਫਾਰਮਰ ਜਿਹੜੇ ਹੈਗੇ ਆ, ਉਹ ਇਸ ਮੁਹੱਲੇ ਦੇ ਨਾਲ ਨਾਲ ਹੋਰ ਵਾਰਡ ਦੇ ਵਿੱਚ ਵੀ ਮਨਜ਼ੂਰ ਹੋਏ ਹੋਏ ਨੇ, ਉਹ ਵੀ ਬਹੁਤ ਜਲਦੀ ਛੇਤੀ ਲੱਗ ਜਾਣਗੇ। ਜਿਵੇਂ ਸਾਡੇ ਬੈਠੇ ਨੇ ਕਿਹੜੇ ਤੋਂ, ਬਾਬਾ ਦੀਪ ਸਿੰਘ ਕਲੋਨੀ ਤੋਂ ਆਏ ਆ ਜੀ, ਇਹ ਵੀ ਇਹਨਾਂ ਦੇ ਵੀ ਗਲੀ ਕੱਚੀ ਸੀਗੀ, ਇਹਨਾਂ ਨੂੰ ਵੀ ਵਿਸ਼ਵਾਸ ਦਵਾਇਆ ਕਿ ਬਹੁਤ ਜਲਦੀ ਬਣ ਜਾਏ।
ਬਾਬਾ ਦੀਪ ਸਿੰਘ
ਮੁਹੰਮਦ ਭਾਈਚਾਰੇ ਤੋਂ ਵੱਡੀ ਸੰਖਿਆ ਦੇ ਵਿੱਚ ਇਹ ਲੋਕ ਪਹੁੰਚੇ ਸੀਗੇ ਤੇ ਇਹਨਾਂ ਦੇ ਤਨੋਂ ਮਨੋਂ ਪਹਿਲਾਂ ਵੀ ਜੁੜੇ ਹੋਏ ਆ ਮੈਡਮ ਦੇ ਨਾਲ, ਔਰ ਇਹਨਾਂ ਦੇ ਵੀ ਕੰਮ ਜਿਹੜੇ ਹੈਗੇ ਆ ਹੁਣ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕੋਈ ਵੀ ਕੰਮ ਹੈਗਾ ਉਹ ਮੈਡਮ ਜੀ ਬਹੁਤ ਛੇਤੀ ਕਰਵਾਉਣਗੇ।